ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧੰਨ ਵਾਹਿਗੁਰੂ ਜੀ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਨ ਕਲ ਰਾਖੀ ਮੇਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਜੋ ਅੱਜ ਦੀ ਆਪਣੀ ਵਿਚਾਰ ਆ, ਉਹ ਗੁਰਬਾਣੀ ਦੇ ਵਿੱਚੋਂ ਜੇਠ ਦੇ ਮਹੀਨੇ ਦੇ ਬਾਰੇ ਗੁਰੂ ਪਾਤਸ਼ਾਹ ਜੀ ਨੇ ਸਾਨੂੰ ਕੀ ਸਿੱਖਿਆ ਦਿੱਤੀ ਹੈ, ਕਿਹਦੇ ਨਾਲ ਜੁੜਨ ਵਾਸਤੇ ਦੱਸਿਆ, ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਕੀ ਕਰਨਾ ਹੈ। ਪੰਜਵੇਂ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਸ਼ਹੀਦਾਂ ਦੇ ਸਰਤਾਜ ਸਾਨੂੰ ਇੱਕ ਇੱਕ ਮਹੀਨੇ ਦੇ ਵਿੱਚ ਸਿੱਖਿਆ ਦੇ ਦੇ ਕੇ ਸਮਝਾ ਰਹੇ ਆ, ਤਾਂ ਕਿ ਜਿਹੜਾ ਇਹ ਸਾਨੂੰ ਸੋਹਣਾ ਜੀਵਨ ਮਿਲਿਆ ਹੈ, ਮਨੁੱਖਾ ਜਾਤੀ ਮਿਲੀ ਹੈ, ਕਿ ਅਸੀਂ ਇਹਦੇ ਵਿੱਚ ਆਉਣਾ ਸਾਡਾ ਪ੍ਰਵਾਨ ਹੋ ਜੇ, ਇਸ ਦੁਨੀਆ 'ਤੇ ਅਸੀਂ ਆਪਣੇ ਜੀਵਨ ਦੇ ਵਿੱਚ ਸਫਲ ਹੋ ਜਾਈਏ। ਤਾਂ ਕਰਕੇ ਗੁਰੂ ਪਾਤਸ਼ਾਹ ਜੀ ਸਾਨੂੰ ਅਲੱਗ-ਅਲੱਗ ਤਰੀਕਿਆਂ ਦੇ ਨਾਲ ਸਮਝਾਉਣਾ ਕਰ ਰਹੇ ਆ। ਗੁਰੂ ਪਾਤਸ਼ਾਹ ਜੀ ਇੱਥੇ ਜੇਠ ਦੇ ਮਹੀਨੇ ਵਿੱਚ ਸਾਨੂੰ ਦੱਸ ਰਹੇ ਹਨ, ਹਰ ਜੇਠ ਜੁੜੰਦਾ ਲੋੜੀਐ, ਜਿਸ ਅੱਗੇ ਸਭ ਨੇ ਵੰਨ। ਗੁਰੂ ਪਾਤਸ਼ਾਹ ਜੀ ਕਹਿੰਦੇ, ਉਹ ਭਲਿਆ ਬੰਦਿਆ, ਉਸ ਪਰਮਾਤਮਾ ਦੇ ਨਾਲ ਜੁੜਨਾ ਕਰ ਜਿਹੜਾ ਸਾਰਿਆਂ ਤੋਂ ਵੱਡਾ ਹੈ ਤੇ ਜਿਹਨੂੰ ਸਾਰੇ ਨਮਸਕਾਰ ਕਰਦੇ ਆ। ਜੇਠ ਸ਼ਬਦ ਤੁਸੀਂ ਆਮ ਹੀ ਸਮਾਜ ਦੇ ਵਿੱਚ ਸੁਣਿਆ ਹੋਵੇਗਾ। ਆਪਣੇ ਰਿਸ਼ਤੇਦਾਰੀ ਦੇ ਵਿੱਚ ਵੀ ਕਿਸੇ ਬੀਬੀ ਦੇ ਜੋ ਘਰ ਵਾਲਾ ਹੁੰਦਾ ਪਤੀ, ਉਹਦੇ ਪਤੀ ਦਾ ਵੱਡਾ ਭਰਾ ਜਿਹੜਾ ਉਹ ਬੀਬੀ ਦਾ ਜੇਠ ਹੁੰਦਾ, ਵੱਡਿਆਂ ਦੀ ਥਾਂ ਆ ਜਾਂਦਾ।
ਇਸੇ ਤਰ੍ਹਾਂ ਜੇਠ ਮਹੀਨਾ ਇਹ ਬਾਕੀ ਮਹੀਨਿਆਂ ਨਾਲੋਂ ਵੀ ਵੱਡਾ ਹੈ। ਸਵੇਰ ਦੇ ਸੂ ਸੂਰਜ ਚੜ੍ਹਨ ਤੋਂ ਛਿਪਣ ਤੱਕ ਦਾ ਸਮਾਂ ਆਮ ਦਿਨਾਂ ਦੇ ਨਾਲੋਂ ਜ਼ਿਆਦਾ ਹੁੰਦਾ ਹੈ। ਅਤੇ ਗੁਰੂ ਪਾਤਸ਼ਾਹ ਜੀ ਕਹਿੰਦੇ, ਜੇ ਤੂੰ ਕਿਸੇ ਵੱਡੇ ਨਾਲ ਜੁੜਨਾ ਹੈ ਨਾ, ਤਾਂ ਇੱਕ ਗੱਲ ਯਾਦ ਰੱਖੀਂ ਦਿਮਾਗ ਦੇ ਵਿੱਚ, ਜੇ ਤੂੰ ਸੰਗਰਾਂਦ ਦੇ ਦਿਹਾੜੇ ਨੂੰ ਮੁੱਖ ਰੱਖ ਕੇ ਜੇ ਤੂੰ ਗੁਰਦੁਆਰੇ ਆ ਹੀ ਗਿਆ ਹੈ, ਤਾਂ ਭਲਿਆ ਇੱਕ ਗੱਲ ਦਿਮਾਗ ਦੇ ਵਿੱਚ ਰੱਖੀਂ, ਜੇ ਤੂੰ ਚਾਹੁੰਦਾ ਮੈਂ ਕਿਸੇ ਵੱਡੇ ਦੇ ਨਾਲ ਜੁੜਾਂ, ਤੇ ਉਹ ਵੱਡਾ ਹੈ ਜਿਹਨੂੰ ਸਾਰੀ ਦੁਨੀਆ ਨਮਸਕਾਰ ਕਰਦੀ ਹੈ, ਜਿਹਦੇ ਅੱਗੇ ਸਾਰੇ ਝੁਕਦੇ ਆ। ਤਾਂ ਕਰਕੇ ਗੁਰੂ ਪਾਤਸ਼ਾਹ ਜੀ ਕਹਿੰਦੇ, ਹਰ ਜੇਠ ਜੁੜੰਦਾ ਲੋੜੀਐ, ਜਿਸ ਅੱਗੇ ਸਭ ਨਿਵੰਨ। ਗੁਰੂ ਪਾਤਸ਼ਾਹ ਜੀ ਕਹਿੰਦੇ, ਜਿਹਨੂੰ ਸਾਰੇ ਨਮਸਕਾਰ ਕਰਦੇ ਹੋਣ, ਜਿਹਦੇ ਅਧੀਨ ਸਾਰਾ ਕੁਛ ਚੱਲਦਾ ਹੋਵੇ, ਤੂੰ ਉਹਦੇ ਨਾਲ ਜੁੜ ਭਲਿਆ। ਜਦੋਂ ਆਪਾਂ ਜਪਜੀ ਸਾਹਿਬ 'ਚ ਪੜ੍ਹਦੇ ਹਾਂ ਨਾ, ਗੁਰੂ ਪਾਤਸ਼ਾਹ ਜੀ ਕਹਿੰਦੇ, ਹੁਕਮੀ ਹੋਵਨ ਆਕਾਰ ਹੁਕਮ ਨਾ ਕਿਹਾ ਜਾਈ, ਹੁਕਮੀ ਹੋਵਨ ਜੀ ਹੁਕਮ ਮਿਲੇ ਵਡਿਆਈ, ਹੁਕਮੀ ਉਤਮ ਨੀਚ ਲਿਖ ਦਿਖ ਸੁਖ ਪਾਈਆ, ਇਕ ਨਾ ਹੁਕਮੀ ਬਖਸ਼ੀਸ ਇਕ ਨਾ ਹੁਕਮੀ ਸਦਾ ਭਵਾਈਆ, ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ, ਨਾਨਕ ਹੁਕਮੈ ਜੇ ਬੁੱਝੈ ਤਾਂ ਹਉਮੈ ਕਹੇ ਨਾ ਕੋਏ। ਜਿਹਦਾ ਸਾਰਾ ਕੁਛ ਹੁਕਮ ਦੇ ਵਿੱਚ ਚੱਲ ਰਿਹਾ, ਜਿਹਦੇ ਹੁਕਮ ਦੇ ਵਿੱਚ ਇਹ ਪੱਤੇ ਹਿੱਲ ਰਹੇ ਆ, ਜਿਹਦੇ ਹੁਕਮ ਦੇ ਵਿੱਚ ਫੁੱਲਾਂ ਦੇ ਵਿੱਚ ਸੁਗੰਧ ਤੇ ਰਸ ਭਰੇ ਜਾਂਦੇ ਆ, ਜਿਹਦੇ ਹੁਕਮ ਦੇ ਵਿੱਚ ਹਵਾ ਤੇ ਪਾਣੀ ਚੱਲ ਰਿਹਾ, ਤੂੰ ਉਹਦੇ ਨਾਲ ਜੁੜ। ਗੁਰੂ ਪਾਤਸ਼ਾਹ ਜੀ ਕਹਿੰਦੇ, ਜਿਹਨੂੰ ਸਾਰੇ ਗਾ ਰਹੇ ਆ, ਗਾਵਨ ਤੁਧਨੋ ਪਵਨ ਪਾਣੀ ਬੈਸੰਤਰ, ਗਾਵੇ ਰਾਜਾ ਧਰਮ ਦਵਾਰੇ। ਉਹ ਸਾਰਿਆਂ ਨਾਲੋਂ ਵੱਡਾ ਹੈ, ਜਿਹਨੂੰ ਹਵਾ ਵੀ ਗਾ ਰਹੀ ਹੈ, ਪਾਣੀ ਵੀ ਗਾ ਰਿਹਾ, ਇਹ ਸਾਰਾ ਕੁਛ ਉਹਨੂੰ ਗਾ ਰਿਹਾ ਨਾ, ਉਹਦੇ ਨਾਲ ਜੁੜ। ਤੇ ਫਾਇਦਾ ਤੈਨੂੰ ਕੀ ਹੋਊਗਾ ਜੇ ਤੂੰ ਵੱਡੇ ਨਾਲ ਜੁੜੇਗਾ? ਮੈਂ ਫਾਇਦਾ ਪਤਾ ਕਿਉਂ ਕਹਿ ਰਿਹਾ? ਜਿਹੜਾ ਅੱਜ ਦਾ ਮਨੁੱਖ ਹੈ ਨਾ, ਬੜੀ ਚਲਾਕ ਬਿਰਤੀ ਦਾ ਮਨੁੱਖ ਹੈ। ਇਹ ਕੰਮ ਉਹ ਕਰਦਾ ਜਿਹਦੇ 'ਚ ਇਹਨੂੰ ਫਾਇਦਾ ਹੋਵੇ, ਫਾਇਦਾ। ਤੇ ਇਹਦੇ 'ਚ ਫਾਇਦਾ ਮੈਂ ਤੈਨੂੰ ਤਾਂ ਦੱਸਦਾ ਭਲਿਓ, ਇਹਦੇ 'ਚ ਫਾਇਦਾ ਗੁਰੂ ਕਹਿੰਦੇ, ਹਰ ਸੱਜਣ ਦਾਵਨ ਲੱਗਿਆ ਕਿਸੇ ਨਾ ਦਈਂ ਬੰਨ। ਜੇ ਤੂੰ ਇਹ ਵੱਡੇ ਦੇ ਪੱਲੇ ਨਾਲ ਲੱਗ ਜਾਏਗਾ, ਵੱਡੇ ਦਾ ਲੜ ਫੜ ਲਏਗਾ, ਜਿਹਦੇ ਅੰਦ ਹੁਕਮ ਦੇ ਅੰਦਰ ਸਭ ਕੁਛ ਚੱਲਦਾ ਏ, ਇਹ ਉਹਦੀ ਗੱਲ ਹੋ ਰਹੀ ਹੈ। ਹਰ ਸੱਜਣ ਦਾਵਨ ਦਾ ਮਤਲਬ ਪੱਲਾ, ਕਿਸੇ ਦਾ ਲੜ ਫੜ ਲੈਣਾ। ਇੱਕ ਪੱਲਾ ਸਾਡੇ ਸਮਾਜ ਦੇ ਵਿੱਚ ਹੋਰ ਵੀ ਰੀਤ ਹੈ। ਭਲਿਓ ਤਵੱਜੋ ਦਿਓ ਇੱਧਰ, ਸੁਣੋ ਧਿਆਨ ਨਾਲ ਗੱਲ ਜਿਹੜੀ ਮੈਂ ਕਹਿਣ ਲੱਗਿਆ। ਜਦੋਂ ਬੇਟੇ ਤੇ ਬੇਟੀ ਦੀ ਵਿਆਹ ਹੁੰਦਾ, ਲੜਕੇ ਤੇ ਲੜਕੀ ਦੀ ਸ਼ਾਦੀ ਹੁੰਦੀ ਹੈ, ਲੜਕੇ ਦਾ ਪੱਲਾ ਲੜਕੀ ਨੂੰ ਫੜਾਇਆ ਜਾਂਦਾ ਹੈ। ਤੇ ਜਦੋਂ ਲੜਕੀ ਉਹ ਪੱਲਾ ਫੜ ਲੈਂਦੀ ਹੈ ਨਾ ਲੜਕੇ ਦਾ, ਤੇ ਜਿੰਨੀ ਉਹਦੀ ਪ੍ਰਾਪਰਟੀ ਹੁੰਦੀ ਆ ਉਹਦੇ ਅੱਧ ਦੀ ਹਿੱਸੇਦਾਰ ਉਹ ਬਣ ਜਾਂਦੀ ਹੈ। ਇਹ ਸਾਡਾ ਭਾਰਤੀ ਕਾਨੂੰਨ ਕਹਿੰਦਾ ਕਿ ਜਦੋਂ ਉਸ ਲੜਕੇ ਦਾ ਲੜਕੀ ਦੇ ਨਾਲ ਵਿਆਹ ਹੋ ਜਾਂਦਾ ਤੇ ਉਹ ਲੜਕੀ ਨੂੰ ਆਪਾਂ ਘਰੋਂ ਕੱਢ ਨਹੀਂ ਸਕਦੇ। ਜੇ ਇੱਕ ਕਮਰਾ ਨਾ ਉਹਦੇ ਵਿਚਾਲੇ ਵੀ ਕੰਧ ਨਿਕਲ ਜੂਗੀ, ਉਹਦੇ ਹਿੱਸੇਦਾਰੀ ਬਣਦੀ ਹੈ। ਜੇ ਤੇਰੇ ਕੋਲ ਇੱਕ ਵਾਸ਼ਰੂਮ ਆ, ਉਹ ਵੀ ਅੱਧਾ ਅੱਧਾ ਹੋ ਜਾਊਗਾ, ਉਹ ਹਿੱਸੇਦਾਰੀ ਬਣ ਜਾਂਦੀ ਹੈ ਉਹਦੇ ਵਿੱਚ। ਤੇ ਗੁਰੂ ਪਾਤਸ਼ਾਹ ਜੀ ਨੇ ਇੱਥੇ ਤਾਂ ਕਰਕੇ ਕਿਹਾ, ਜੇ ਤੂੰ ਦੁਨਿਆਵੀ ਪੱਲਾ ਫੜ ਕੇ ਤੇਰੀ ਹਿੱਸੇਦਾਰੀ ਬਣ ਸਕਦੀ ਆ, ਤਾਂ ਭੱਲਿਆ ਜਿਹਦੇ ਅੱਗੇ ਸਾਰੀ ਦੁਨੀਆ ਨਿਵਾਉਂਦੀ ਹੋਵੇ, ਜਿਹਨੂੰ ਸਾਰੇ ਨਮਸਕਾਰ ਕਰਦੇ ਹੋਣ, ਤੇ ਗੁਰੂ ਪਾਤਸ਼ਾਹ ਜੀ ਕਹਿੰਦੇ ਤੂੰ ਉਹਦੇ ਲੜ ਲੱਗ ਜਾ, ਉਹਦਾ ਪੱਲਾ ਫੜ ਲਾ ਪੱਲਾ, ਤੇ ਜੇ ਉਹਦਾ ਤੂੰ ਪੱਲਾ ਫੜੇਗਾ ਕਿਸੇ ਨਾ ਦਈਂ ਬੰਨ, ਤੈਨੂੰ ਫਿਰ ਕਿਸੇ ਨੇ ਬੰਨ ਨਹੀਂ ਸਕਦਾ, ਤੈਨੂੰ ਇਹ ਜੰਮਾਂ ਦੇ ਵਿਕਾਰਾਂ 'ਚ ਨਹੀਂ ਕੋਈ ਪਾ ਸਕਦਾ। ਇਹ ਜਿਹੜੇ ਵਿਕਾਰੀ ਰੂਪੀ ਜੰਮ ਆ ਨਾ, ਫਿਰ ਇਹ ਤੈਨੂੰ ਬੰਨ ਨਹੀਂ ਸਕਦੇ। ਤਾਂ ਕਰਕੇ ਗੁਰੂ ਪਾਤਸ਼ਾਹ ਜੀ ਕਹਿੰਦੇ, ਹਰ ਸੱਜਣ ਦਾਵਨ ਲੱਗਿਆਂ ਕਿਸੇ ਨਾ ਦਈਂ ਬੰਨ। ਮਾਣਕ ਮੋਤੀ ਨਾਮ ਪ੍ਰਭ ਉਨ ਲੱਗੇ ਨਾਹੀ ਸੰਨ। ਗੁਰੂ ਪਾਤਸ਼ਾਹ ਜੀ ਕਹਿੰਦੇ, ਹਰ ਇੱਕ ਬੰਦਾ ਆਪਦੀ ਜ਼ਿੰਦਗੀ ਦੇ ਵਿੱਚ ਕਮਾਈ ਕਰਦਾ ਹੈ। ਭਲਿਓ ਆਪਾਂ ਸਾਰੇ ਸਮਾਜ ਦੇ ਵਿੱਚ ਵਿਚਰਦੇ ਹਾਂ, ਆਪਾਂ ਨੂੰ ਪਤਾ ਹੈ ਬੰਦਾ ਬਹੁਤ ਸਾਰੀ ਜਾਇਦਾਦ ਪ੍ਰਾਪਰਟੀ ਬਣਾ ਲੈਂਦਾ ਹੈ, ਪਰ ਉਹਨੂੰ ਚੈਨ ਨਹੀਂ ਮਿਲਦਾ, ਉਹ ਬੇਚੈਨ ਰਹਿੰਦਾ। ਫਿਰ ਉਹਨੂੰ ਸੇਫ ਕਰਨ ਦੇ ਲਈ ਉਹਨੂੰ ਕਿਹੜੇ ਤਰੀਕੇ ਨਾਲ ਸੇਫ ਰੱਖਿਆ ਜਾਵੇ, ਕਿਤੇ ਕੋਈ ਲੁਟੇਰਾ ਹੀ ਨਾ ਲੁੱਟ ਕੇ ਲੈ ਜੇ, ਕਿਤੇ ਕੋਈ ਰਾਤ ਨੂੰ ਆ ਕੇ ਕੰਨ ਦੀ ਪੱਟੀ 'ਤੇ ਰੱਖ ਕੇ ਰਾਈਫਲ ਦੀ ਨੋਕ 'ਤੇ ਕਿਤੇ ਪੈਸੇ ਨਾ ਲੁੱਟ ਕੇ ਲੈ ਜੇ, ਫਿਕਰ ਬਣਿਆ ਰਹਿੰਦਾ।
ਮਾਨਕ ਮੋਤੀ ਨਾਮ ਪ੍ਰਭ। ਗੁਰੂ ਪਾਤਸ਼ਾਹ ਜੀ ਕਹਿੰਦੇ ਇੱਕ ਗੱਲ ਯਾਦ ਰੱਖੀ, ਦੁਨਿਆਵੀ ਧਨ ਇਕੱਠਿਆਂ ਕੀਤਿਆਂ ਤੈਨੂੰ ਬੇਚੈਨ ਹੋ ਜਾਏਗਾ ਉਹਨੂੰ ਬਚਾਉਣ ਦੀ ਖਾਤਰ, ਤੇ ਜੇ ਤੂੰ ਰੱਬੀ ਧਨ ਇਕੱਠਾ ਕਰੇਗਾ, ਰੱਬ ਦੇ ਨਾਮ ਦਾ ਗੁਣਾਂ ਦਾ ਧਨ ਇਕੱਠਾ ਕਰੇਗਾ, ਤੇ ਗੁਰੂ ਪਾਤਸ਼ਾਹ ਜੀ ਕਹਿੰਦੇ ਉਨ ਲੱਗੇ ਨਾਹੀ ਸੰਨ, ਉਹਨੂੰ ਫਿਰ ਕੋਈ ਚੁਰਾ ਨਹੀਂ ਸਕਦਾ ਤੇਥੋਂ, ਉਹਨੂੰ ਕੋਈ ਲੁੱਟ ਨਹੀਂ ਸਕਦਾ। ਸੰਨ ਹੁੰਦਾ ਸੀ ਪਾੜ ਲਾਉਣਾ। ਪੁਰਾਣੇ ਜ਼ਮਾਨਿਆਂ ਦੇ ਵਿੱਚ ਘਰਾਂ ਦੇ ਵਿੱਚ ਚੋਰ ਪਾੜ ਲਾਉਂਦੇ ਹੁੰਦੇ ਸੀ ਸੱਬਲ ਦੇ ਨਾਲ, ਸੁਰੰਗ ਬਣਾ ਲੈਣੀ ਤੇ ਘਰਾਂ ਦੇ ਵਿੱਚੋਂ ਚੋਰੋਂ ਸਮਾਨ ਲੈ ਜਾਣਾ, ਉਹਨੂੰ ਕਹਿੰਦੇ ਹੁੰਦੇ ਸੀ ਸੰਨ। ਤੇ ਗੁਰੂ ਪਾਤਸ਼ਾਹ ਜੀ ਕਹਿੰਦੇ ਤੂੰ ਨਾਮ, ਪ੍ਰਭੂ ਦੇ ਨਾਮ ਦਾ ਗੁਣਾਂ ਦਾ ਧਨ ਇਕੱਠਾ ਕਰ। ਇਹ ਧਨ ਇਕੱਠਾ ਕਰੇਗਾ ਤਾਂ ਇਹਨੂੰ ਕੋਈ ਚੁਰਾ ਨਹੀਂ ਸਕਦਾ, ਕਿਉਂਕਿ ਗੁਰਬਾਣੀ ਇਹ ਗੱਲਾਂ ਦੱਸਦੀ ਹੈ ਸਾਨੂੰ। ਗੁਰੂ ਪਾਤਸ਼ਾਹ ਜੀ ਇੱਕ ਜਗ੍ਹਾ ਬਾਣੀ ਦੇ ਵਿੱਚ ਇਹ ਗੱਲ ਕਹਿੰਦੇ ਆ, ਕਹਿੰਦੇ ਗੁਰ ਕਾ ਬਚਨ ਬਸੇ ਜੀ ਨਾਲੇ, ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ, ਪਾਹੇ ਨਾ ਸਾਕੇ ਜਾਲੇ। ਜਿਹਨੇ ਗੁਰੂ ਦਾ ਨਾਮ ਦਾ ਧਨ ਇਕੱਠਾ ਕਰ ਲਿਆ ਨਾ ਭਲਿਓ, ਗੁਰ ਕਾ ਬਚਨ ਬਸੇ ਜੀ ਨਾਲੇ, ਜਲ ਨਹੀਂ ਡੂਬੇ, ਉਹ ਪਾਣੀ ਦੇ ਵਿੱਚ ਨਹੀਂ ਉਹਨੂੰ ਕੋਈ ਡੁਬੋ ਸਕਦਾ। ਕਿਉਂਕਿ ਜੇ ਪਾਣੀ ਬਹੁਤਾ ਕਿਤੇ ਆ ਜੇ, ਘਰਾਂ ਦਾ ਧਨ ਪਦਾਰਥ ਇਕੱਠਾ ਕਰਕੇ ਤਾਂ ਰਿੜ੍ਹ ਕੇ ਲੈ ਜਾਂਦਾ ਨਾ, ਤੇ ਨਾਮ ਧਨ ਇਕੱਠਾ ਕੀਤਾ ਹੋਵੇ ਤਾਂ ਉਹਨੂੰ ਪਾਣੀ ਵੀ ਰੋੜ੍ਹ ਨਹੀਂ ਸਕਦਾ। ਤਸਕਰ ਨਹੀਂ ਲੇਵੈ, ਉਹਨੂੰ ਚੋਰ ਵੀ ਲੁੱਟ ਕੇ ਨਹੀਂ ਲੈ ਜਾ ਸਕਦਾ। ਭਾਹੇ ਨਾ ਸਾਕੇ ਜਾਲੇ, ਤੇ ਉਹਨੂੰ ਅੱਗ ਵੀ ਜਲਾ ਨਹੀਂ ਸਕਦੀ। ਤਾਂ ਕਰਕੇ ਗੁਰੂ ਪਾਤਸ਼ਾਹ ਜੀ ਕਹਿੰਦੇ ਆ, ਜੇ ਤੂੰ ਧਨ ਜਿੱਥੇ ਤੂੰ ਆਪਦੇ ਗੁਜ਼ਾਰੇ ਦੇ ਲਈ, ਇਸ ਦੁਨਿਆਵੀ ਜੀਵਨ ਦੇ ਲਈ ਦੁਨਿਆਵੀ ਧਨ ਇਕੱਠਾ ਕਰਦਾ ਭਲਿਆ, ਉਹਦੇ ਨਾਲ ਤਾਂ ਤੈਨੂੰ ਚੈਨ ਨਹੀਂ ਮਿਲੇਗਾ, ਸਕੂਨ ਨਹੀਂ ਮਿਲੇਗਾ। ਨਾਲ ਤੂੰ ਰੱਬੀ ਧਨ ਇਕੱਠਾ ਕਰ ਲਾ, ਪਰਮਾਤਮਾ ਦੇ ਨਾਮ ਦਾ ਧਨ ਇਕੱਠਾ ਕਰ ਲਾ, ਤੈਨੂੰ ਉਹਦੇ ਨਾਲ ਸਕੂਨ ਵੀ ਮਿਲੇਗਾ, ਆਨੰਦ ਵੀ ਮਿਲੇਗਾ, ਤੇ ਉਹਨੂੰ ਕੋਈ ਲੁੱਟ ਕੇ ਵੀ ਨਹੀਂ ਲਿਜਾ ਸਕਦਾ। ਗੁਰੂ ਪਾਤਸ਼ਾਹ ਜੀ ਅੱਗੇ ਕਹਿੰਦੇ ਹਨ, ਰੰਗ ਸਭੇ ਨਾਰਾਇਣੇ ਜੇਤੇ ਮਨ ਭਵਨ।
ਭਲਿਆ ਬੰਦਿਆ, ਇੱਕ ਗੱਲ ਯਾਦ ਰੱਖੀਂ, ਗੁਰੂ ਜੀ ਕਹਿੰਦੇ ਜੇ ਤੂੰ ਸਭ ਤੋਂ ਵੱਡੇ ਜੇਠ ਨਾਲ ਜੁੜ ਜਾਏਗਾ ਨਾ, ਜਿਹਨੂੰ ਸਾਰੇ ਨਮਸਕਾਰ ਕਰਦੇ ਆ, ਜਿਹਦੇ ਅੱਗੇ ਸਾਰੇ ਝੁਕਦੇ ਆ, ਰੰਗ ਸਭੇ ਨਰੈਣੇ ਜੇਤੇ ਮਨ ਭਵਨ। ਜਿੰਨੀਆਂ ਫਿਰ ਉਹਦੀਆਂ ਕਲਾਂ, ਜਿੰਨੇ ਉਹਦੇ ਕੌਤਕ ਵਰਤਦੇ ਆ ਨਾ, ਉਹ ਤੇਰੇ ਮਨ ਨੂੰ ਚੰਗੇ ਲੱਗਣ ਲੱਗ ਜਾਣਗੇ। ਉਸ ਪਰਮਾਤਮਾ ਦੇ ਨਾਮ ਨਾਲ ਜੁੜ ਕੇ, ਉਹਦੀ ਰਜ਼ਾ ਦੇ ਵਿੱਚ ਚੱਲ ਕੇ ਤੂੰ ਉਹਦੇ ਭਾਣੇ ਦੇ ਵਿੱਚ ਰਹਿਣਾ ਸਿੱਖ ਜਾਏਗਾ। ਤਾਂ ਕਰਕੇ ਗੁਰੂ ਪਾਤਸ਼ਾਹ ਜੀ ਕਹਿੰਦੇ ਆ, ਰੰਗ ਸਭੇ ਨਰੈਣੇ ਜੇਤੇ ਮਨ ਭਵਨ। ਜਿੰਨੇ ਫਿਰ ਉਹਦੀਆਂ ਕਲਾਂ ਵਰਤਦੀਆਂ ਨਾ, ਉਹਦੇ ਰੰਗ ਹੀ ਆ ਨਾ ਸਾਰੇ। ਕਦੇ ਜ਼ਿੰਦਗੀ ਵਿੱਚ ਗਮੀ ਆ ਗਈ, ਕਦੇ ਖੁਸ਼ੀ ਆ ਗਈ। ਅਤੇ ਬੰਦਾ ਜਦੋਂ ਪਰਮਾਤਮਾ ਤੋਂ ਦੂਰ ਹੁੰਦਾ ਨਾ, ਵਿੱਥ ਪਈ ਵੀ ਹੁੰਦੀ ਹੈ, ਫਿਰ ਉਹ ਦੁੱਖ ਵੇਲੇ ਬਹੁਤ ਦੁਖੀ ਹੁੰਦਾ ਅਤੇ ਸੁੱਖ ਵੇਲੇ ਫਿਰ ਛਾਲਾਂ ਮਾਰਦਾ, ਬਹੁਤ ਖੁਸ਼ ਹੁੰਦਾ। ਫਿਰ ਇੱਕਦਮ ਜਦੋਂ ਦੁੱਖ ਆਉਂਦਾ, ਫਿਰ ਬੜਾ ਦੁਖੀ ਹੁੰਦਾ। ਅਤੇ ਗੁਰੂ ਪਾਤਸ਼ਾਹ ਜੀ ਕਹਿੰਦੇ, ਜੇ ਤੂੰ ਉਸ ਸਭ ਤੋਂ ਵੱਡੇ ਪਰਮਾਤਮਾ ਨਾਲ ਜੁੜੇਗਾ, ਉਸ ਵਾਹਿਗੁਰੂ ਦੇ ਨਾਮ ਦੇ ਨਾਲ ਜੁੜੇਗਾ, ਫਿਰ ਤੇਰੀ ਜ਼ਿੰਦਗੀ ਦੇ ਵਿੱਚ ਤੈਨੂੰ ਦੁੱਖ ਅਤੇ ਸੁੱਖ ਤੰਗ ਨਹੀਂ ਕਰਨਗੇ। ਫਿਰ ਤੈਨੂੰ ਉਹਦੀ ਰਜ਼ਾ ਦੇ ਵਿੱਚ ਤੂੰ ਰਹਿਣਾ ਸਿੱਖ ਜਾਏਗਾ, ਉਹਦੇ ਭਾਣੇ ਦੀ ਸਮਝ ਆ ਜਾਵੇਗੀ। ਤਾਂ ਕਰਕੇ ਗੁਰੂ ਪਾਤਸ਼ਾਹ ਜੀ ਅੱਗੇ ਸਮਝਾਉਣਾ ਕਰਦੇ ਹਨ, ਜੋ ਹਰ ਲੋੜੇ ਸੋ ਕਰੇ, ਸੋਈ ਜੀ ਕਰਨ। ਜੋ ਉਸ ਪਰਮਾਤਮਾ ਨੂੰ ਚੰਗਾ ਲੱਗਦਾ ਨਾ, ਉਹ ਉਹੀ ਕੁਛ ਕਰਦਾ ਇਸ ਦੁਨੀਆ 'ਤੇ। ਤੇ ਇਹ ਜੀਆਂ ਤੋਂ ਵੀ ਉਸ ਕੋ ਹੀ ਕੁਛ ਕਰਾਉਂਦਾ ਹੈ। ਉਹ ਸਾਰੀ ਤਾਕਤ ਉਹ ਆਪ ਹੀ ਦੇਣ ਵਾਲਾ ਹੈ। ਆਪਣੇ ਵੱਸ 'ਚ ਕੁਛ ਨਹੀਂ ਹੈ, ਬਸ ਇੱਕ ਭਰਮ ਪਿਆ ਵਾ ਸਾਨੂੰ ਕਿ ਅਸੀਂ ਕਰਦੇ ਹਾਂ। ਕਿਉਂਕਿ ਬੰਦਾ ਕੁਛ ਨਹੀਂ ਕਰਦਾ, ਉਹਦੀ ਇੱਕ ਕਲਾ ਵਾਪਰਦੀ ਆ, ਉਹਦੇ ਨਾਲ ਸਾਰਾ ਕੁਛ ਚੱਲ ਰਿਹਾ। ਕਹੋ ਨਾਨਕ ਕਰਤੇ ਕੀਆਂ ਬਾਤਾਂ, ਜੋ ਕਿਛ ਕਰਨਾ ਸੋ ਕਰ ਰਿਹਾ। ਜੋ ਉਹਨੂੰ ਚੰਗਾ ਲੱਗਦਾ ਨਾ, ਉਹ ਕਰ ਰਿਹਾ ਬਸ। ਉਹਨੇ ਆਪਣੀ ਮਰਜ਼ੀ ਨਾਲ ਚੱਲਣਾ, ਉਹ ਕਿਸੇ ਦੇ ਅਧੀਨ ਨਹੀਂ ਹੈ। ਉਹ ਸਭ ਤੋਂ ਵੱਡਾ ਨਾ, ਹਰ ਜੇਠ ਜਡੰਦਾ ਲੋੜੀਏ, ਜਿਸ ਅੱਗੇ ਸਭ ਨਿਵੰਨ। ਉਹਦੇ ਅੱਗੇ ਆਪਾਂ ਸਾਰੇ ਨਮਸਕਾਰ ਹੀ ਕਰ ਸਕਦੇ ਹਾਂ, ਆਪਣੀ ਮਰਜ਼ੀ ਨਾਲ ਉਹਨੂੰ ਨਹੀਂ ਚਲਾ ਸਕਦੇ। ਉਹਨੂੰ ਜੋ ਚੰਗਾ ਲੱਗਦਾ ਉਹ ਹੁੰਦਾ ਹੈ। ਬਾਣੀ ਵਿੱਚ ਇੱਕ ਜਗ੍ਹਾ ਲਿਖਿਆ, ਕਹਿੰਦਾ ਨਰ ਚਾਹਤ ਕਸ ਔਰ, ਔਰੇ ਕੀ ਔਰੇ ਭਈ।
ਚਿਤਵਤ ਰਹਿਓ ਠਗੌਰ, ਨਾਨਕ ਫਾਸੀ ਗਲ ਪਰੀ। ਜੇ ਬੰਦਾ ਚਾਹੇ ਤਾਂ ਬੰਦੇ ਦੇ ਦਿਲ 'ਚ ਤਾਂ ਬਹੁਤ ਸਾਰੀਆਂ ਖਿਆਲ ਹੁੰਦੇ ਆ ਨਾ, ਬੰਦੇ ਦੀ ਮਰਜ਼ੀ ਥੋੜ੍ਹੋ ਚੱਲਦੀ ਆ। ਮਰਜ਼ੀ ਤਾਂ ਉਹਦੀ ਚੱਲਣੀ ਜਿਹਦੇ ਹੱਥ 'ਚ ਰਿਮੋਟ ਹੈ। ਅਸੀਂ ਤਾਂ ਇੱਕ ਚਾਬੀ ਭਰੀ ਹੋਈ ਹੈ ਨਾ ਸਾਡੇ 'ਚ ਤਾਂ, ਉਸ ਮਹਾਰਾਜ ਨੇ ਚਾਬੀ ਭਰੀ ਆ, ਬਸ ਜਿੰਨਾ ਕੁ ਚਾਬੀ ਨੂੰ ਵਟਾ ਦਿੱਤਾ ਉਹਨਾਂ ਕੁ ਅਸੀਂ ਚੱਲਣਾ, ਤੇ ਜਿੱਧਰ ਨੂੰ ਉਹਨੇ ਮੋੜਨਾ ਉੱਧਰ ਨੂੰ ਅਸੀਂ ਮੋੜ ਪੈਣਾ। ਮਤਾ ਕਰੇ ਪਸਮ ਕੇ ਤਾਈਂ ਪੂਰਬ ਹੀ ਲੈ ਜਾਤ। ਜੇ ਬੰਦਾ ਰਾਤ ਨੂੰ ਸੋਚ ਕੇ ਪੈਂਦਾ ਨਾ ਵੀ ਮੈਂ ਪਸਮ ਵੱਲ ਨੂੰ ਜਾਣਾ, ਤੇ ਆਪਦੀ ਮਰਜ਼ੀ ਨਾਲ ਨਹੀਂ ਜਾ ਸਕਦਾ। ਗੁਰੂ ਪਾਤਸ਼ਾਹ ਜੀ ਕਹਿੰਦੇ ਉਹ ਇਹੋ ਜਿਹੀ ਕਲਾ ਕੋਈ ਵਰਤਾਉਂਦਾ, ਉਹ ਪੂਰਬ ਵੱਲ ਹੀ ਲੈ ਜਾਂਦਾ। ਕਹਿਣ ਦਾ ਭਾਵ ਆ ਕਿ ਆਪਣੇ ਹੱਥ ਵੱਸ ਕੁਛ ਨਹੀਂ ਆ, ਆਪਾਂ ਸਿਰਫ ਨਮਸਕਾਰ ਕਰ ਸਕਦੇ ਹਾਂ ਤੇ ਉਸ ਵੱਡੇ ਪਰਮਾਤਮਾ ਵਾਹਿਗੁਰੂ ਨਾਲ ਜੁੜੀਏ। ਜੋ ਹਰ ਲੋੜੇ ਸੋ ਕਰੇ ਸੋਈ ਜੀ ਕਰਨ। ਜੋ ਪ੍ਰਭ ਕੀਤੇ ਆਪਣੇ ਸਹੀ ਕਹੀਏ ਧੰਨ। ਜੋ ਪਰਮਾਤਮਾ ਨੇ ਆਪਣੇ ਨਾਮ ਦੇ ਨਾਲ ਜੋੜ ਲਏ, ਜਿਨ੍ਹਾਂ ਤੇ ਬਖਸ਼ਿਸ਼ ਕਰਕੇ ਉਹ ਮਨੁੱਖ ਧੰਨ ਵਡਭਾਗੇ ਹੋ ਜਾਂਦੇ ਹਨ, ਸਬਸ ਵਾਲੇ ਹੋ ਜਾਂਦੇ ਹਨ। ਕਹਿੰਦਾ ਉਹ ਫਿਰ ਧੰਨਤਾ ਦੇ ਯੋਗ ਹੋ ਜਾਂਦੇ ਹਨ। ਪਰਮਾਤਮਾ ਦੇ ਨਾਲ ਜੁੜਨਾ ਵੀ ਕੋਈ ਆਪਣੇ ਵੱਸ ਦੀ ਗੱਲ ਨਹੀਂ ਹੈ, ਇਹ ਵੀ ਬਸ ਉਹਦੀ ਇੱਕ ਕਿਰਪਾ, ਆਪਾਂ ਉੱਦਮ ਕਰੀਏ। ਮੈਂ ਤੁਹਾਡੇ ਚਰਨਾਂ 'ਚ ਇੱਕ ਬੇਨਤੀ ਕਰਾਂ, ਮਨ ਦੀਆਂ ਤਾਰਾਂ ਨੂੰ ਤੋੜਿਆ ਨਾ ਕਰੋ। ਇਹ ਨਾ ਕਿਹਾ ਕਰੋ ਮੈਨੂੰ ਦਸ ਦਿਨ ਹੋ ਗਏ ਪਾਠ ਕਰਦੇ ਨੂੰ, ਮੈਨੂੰ ਤਾਂ ਕੁਛ ਮਿਲਦਾ ਹੀ ਨਹੀਂ ਹੈ। ਭਲਿਆ, ਜਿਹੜੀ ਬਾਣੀ ਤੂੰ ਪੜ੍ਹ ਰਿਹਾ ਨਾ, ਇਹਨੂੰ ਐਵੇਂ ਨਾ ਜਾਣ, ਇਹਨੂੰ ਐਵੇਂ ਨਾ ਸਮਝੀ, ਤੂੰ ਪੜ੍ਹ ਰਿਹਾ ਨਾ, ਇਹ ਵੀ ਤੇਰੇ ਵੱਡੇ ਭਾਗ ਆ। ਬਾਬੇ ਨੇ ਆਪ ਲਿਖਿਆ ਆਪਣੇ ਹੱਥ ਨਾਲ, ਕਲਮ ਨਾਲ, ਕਹਿੰਦਾ ਵਾਹੋ ਵਾਹੋ ਬਾਣੀ ਨਿਰੰਕਾਰ ਹੈ ਤਿਸ ਜੇਵਡ ਅਵਰ ਨਾ ਕੋਈ। ਇਹ ਨਿਰੰਕਾਰ ਦਾ ਰੂਪ ਹੈ ਬਾਣੀ। ਇਹਨੂੰ ਪੜ੍ਹਨਾ, ਇਹਦੀ ਵਿਚਾਰ ਕਰਨ ਲਈ ਇਦੋਂ ਵੱਡੇ ਭਾਗ ਨਹੀਂ ਹੋ ਸਕਦੇ। ਇਸ ਰਸਤੇ ਤੇ ਚੱਲਦਾ ਰਹਿ, ਇਸ ਘਰੋਂ ਖਾਲੀ ਕੋਈ ਨਹੀਂ ਜਾਂਦਾ, ਇੱਕ ਦਿਨ ਤੇਰੀ ਵੀ ਝੋਲੀ ਭਰੇਗਾ ਗੁਰੂ। ਕਿਉਂਕਿ ਗੁਰੂ ਪਾਤਸ਼ਾਹ ਜੀ ਆਪ ਕਹਿੰਦੇ ਆ, ਸਤਿਗੁਰ ਕੀ ਬਾਣੀ ਸਤ ਸਤ ਕਰ ਜਾਣੋ ਗੁਰ ਸਿੱਖੋ, ਹਰ ਕਰਤਾ ਆਪ ਮੂੰਹ ਕਢਾਏ। ਤੂੰ ਆਪ ਧੰਨਤਾ ਦੇ ਯੋਗ ਹੋ ਜਾਏਗਾ ਜਿੱਦੇ ਤੇਰੇ ਤੇ ਗੁਰੂ ਪਾਤਸ਼ਾਹ ਜੀ ਤਰੁੱਠ ਜਾਣਗੇ, ਤੈਨੂੰ ਆਪਣਾ ਬਣਾ ਲੈਣਗੇ, ਉਹਦੇ ਤੂੰ ਵੀ ਧੰਨਤਾ ਦੇ ਯੋਗ ਹੋ ਜਾਏਗਾ। ਤਾਂ ਕਰਕੇ ਗੁਰੂ ਪਾਤਸ਼ਾਹ ਜੀ ਅੱਗੇ ਕਹਿ ਰਹੇ ਹਨ, ਆਪਨ ਲਿਆ ਜੇ ਮਿਲੇ ਵਿਸੜ ਕਿਉ ਰੋਵਨ। ਗੁਰੂ ਪਾਤਸ਼ਾਹ ਜੀ ਕਹਿੰਦੇ, ਜੇ ਆਪਣੀ ਤਾਕਤ ਦੇ ਨਾਲ ਜਾਂ ਆਪਣੀ ਚਲਾਕੀ ਦੇ ਨਾਲ, ਆਪਣੀਆਂ ਸਿਆਣਪਾਂ ਦੇ ਨਾਲ ਪਰਮਾਤਮਾ ਮਿਲਦਾ ਹੁੰਦਾ ਤੇ ਫਿਰ ਵਿਸੜਨ ਤੇ ਰੋਣਾ ਕਾਹਨੂੰ ਸੀ? ਫਿਰ ਤਾਂ ਰੋਣ ਦੀ ਗੱਲ ਹੀ ਨਹੀਂ ਸੀ ਨਾ ਵੀ ਵਿਸੜ ਜੇ ਅਸੀਂ ਵਿਛੋੜਾ ਹੀ ਪੈ ਗਿਆ, ਕਿਉਂਕਿ ਫਿਰ ਤਾਂ ਅਸੀਂ ਕਦੋਂ ਮਰਜ਼ੀ ਮਿਲ ਸਕਦੇ ਹਾਂ ਵਿਛੋੜੇ ਤੋਂ ਬਾਅਦ। ਪਰ ਇੱਦਾਂ ਦੀ ਗੱਲ ਨਹੀਂ ਹੈ। ਗੁਰੂ ਪਾਤਸ਼ਾਹ ਜੀ ਕਹਿੰਦੇ ਉਹ ਬੰਦੇ ਦੇ ਵੱਸ ਦੀ ਗੱਲ ਨਹੀਂ, ਉਹ ਜਦੋਂ ਤਰੁੱਠਦਾ ਨਾ ਕਿਸੇ ਤੇ, ਫਿਰ ਉਹਨੂੰ ਆਪਣਾ ਬਣਾ ਲੈਂਦਾ, ਫਿਰ ਉਹ 'ਤੇ ਕਲਾ ਵਾਪਰਦੀ ਹੈ, ਫਿਰ ਉਹਨੂੰ ਨਾਮ ਧਨ ਆਨੰਦ ਬਖਸ਼ਦਾ, ਕਿਉਂਕਿ ਉਹ ਕਿਸੇ ਦੇ ਸਹਿ ਸਿਆਣਪਾਂ ਲੱਖ ਹੋਈਆਂ ਤਾਂ ਇੱਕ ਨਾ ਚੱਲੇ ਨਾਲ। ਉਹ ਸਹਿ ਸਿਆਣਪਾਂ ਦੇ ਨਾਲ ਨਹੀਂ ਮਿਲਦਾ, ਉਹ ਚਲਾਕੀਆਂ ਤੇ ਚਤਰਾਈਆਂ ਦੇ ਨਾਲ ਨਹੀਂ ਮਿਲਦਾ। ਗੁਰੂ ਪਾਤਸ਼ਾਹ ਜੀ ਨੇ ਬਾਣੀ ਦੇ ਵਿੱਚ ਦੱਸਿਆ, ਕਹਿੰਦੇ ਨਾ ਤੂੰ ਆਵੇਂ ਵਸ ਬਹੁਤ ਕਨਾਵਨੇ, ਨਾ ਤੂੰ ਆਵੇਂ ਵਸ ਵੇਦ ਪੜ੍ਹਾਵਨੇ, ਨਾ ਤੂੰ ਆਵੇਂ ਵਸ ਤੀਰਥ ਨਹਾਈਐ, ਨਾ ਤੂੰ ਆਵੇਂ ਵਸ ਧਰਤੀ ਧਾਈਐ, ਨਾ ਤੂੰ ਆਵੇਂ ਵਸ ਕਿਤੇ ਸਿਆਣਪੇ, ਨਾ ਤੂੰ ਆਵੇਂ ਵਸ ਬਹੁਤਾ ਦਾਨ ਦੇ। ਸਭ ਕੋ ਤੇਰੇ ਵਸ ਅਗਮ ਅਗੋਚਰਾ, ਤੂੰ ਭਗਤਾਂ ਕੈ ਵਸ ਭਗਤਾ ਤਾਨ ਤੇਰਾ। ਇਹ ਗੱਲ ਹੈ, ਉਹ ਭਗਤਾਂ ਦੇ ਵਸ ਹੈ। ਉਹ ਆਪਣੀ ਸਿਆਣਪ ਦੇ ਨਾਲ, ਆਪਣੀ ਤਾਕਤ ਦੇ ਨਾਲ, ਆਪਣੀ ਚਤਰਾਈ ਦੇ ਨਾਲ ਆਪਣੇ ਵੱਸ ਨਹੀਂ ਆ ਸਕਦਾ। ਉਹ ਅਗਮ ਅਗੋਚਰ ਆ ਨਾ ਜਿਹੜਾ, ਤੂੰ ਭਗਤਾਂ ਕੇ ਵਸ ਭਗਤਾਂ ਤਾਣ ਤੇਰਾ, ਉਹ ਭਗਤੀ ਦੇ ਵੱਸ 'ਚ ਹੀ ਹੋ ਆ ਸਕਦਾ ਹੈ। ਤਾਂ ਕਰਕੇ ਗੁਰੂ ਪਾਤਸ਼ਾਹ ਜੀ ਸਾਨੂੰ ਅੱਗੇ ਫਰਮਾਨ ਬਖਸ਼ਦੇ ਹਨ, ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਨਨ। ਗੁਰੂ ਪਾਤਸ਼ਾਹ ਜੀ ਕਹਿੰਦੇ, ਸਾਧੂ ਸੰਗ ਪ੍ਰਾਪਤੇ, ਜੇ ਚੰਗੇ ਸਾਧੂ ਗੁਰ ਦਾ, ਸਾਧੂ ਦਾ ਮਤਲਬ ਗੁਰੂ ਤੈਨੂੰ ਮਿਲ ਗਿਆ ਤਾਂ ਤੇ ਫਿਰ ਤੈਨੂੰ ਨਾਨਕ ਰੰਗ ਮਨਨ, ਉਹਦੇ ਰੰਗਾਂ ਦੇ ਵਿੱਚ ਤੂੰ ਮਿਲ ਜੇਗਾ, ਉਹਨੂੰ ਉਹਦੀ ਕਿਰਪਾ ਹੋ ਜੇਗੀ। ਹੋਣੀ ਕਿੱਥੇ ਹੈ ਕਿਰਪਾ? ਸਾਧੂ ਸੰਗ ਪ੍ਰਾਪਤ, ਸੰਗਤ ਕਰ, ਗੁਰਮੁਖਾਂ ਦੀ ਸੰਗਤ ਕਰ, ਗੁਰੂ ਦੀ ਸੰਗਤ ਕਰਕੇ ਤੇਰੇ ਤੇ ਇਹ ਕਲਾ ਵਾਪਰ ਸਕਦੀ ਹੈ। ਤੂੰ ਉਹਦੀ ਕਿਰਪਾ ਨੂੰ ਲੈ ਸਕਦਾ ਹੈ, ਉਹਦੇ ਰੰਗ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਮਾਣ ਸਕਦਾ ਹੈ, ਪਰ ਆਪਣੀ ਚਤੁਰਾਈ ਤੇ ਅਕਲ ਦੇ ਨਾਲ ਨਹੀਂ, ਆਪਣੀ ਤਾਕਤ ਦੇ ਨਾਲ ਨਹੀਂ। ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਾਨਨ, ਸੰਗਤ ਦੇ ਵਿੱਚੋਂ ਤੈਨੂੰ ਉਹ ਕਿਰਪਾ ਮਿਲ ਸਕਦੀ ਹੈ। ਉਸ ਗੁਰੂ ਦੇ ਮਿਲਾਪ ਦੇ ਨਾਲ ਉਸ ਤੋਂ ਰੰਗ ਦਾ ਆਨੰਦ ਲੈ ਸਕਦਾ ਹੈ ਆਪਣੀ ਜ਼ਿੰਦਗੀ ਦੇ ਵਿੱਚ। ਹਰ ਜੇਠ ਰੰਗੀਲਾ ਤਿਸ ਧਨੀ, ਜਿਸ ਕੈ ਭਾਗ ਮਥਾਨ। ਗੁਰੂ ਪਾਤਸ਼ਾਹ ਜੀ ਕਹਿੰਦੇ, ਜਿਹੜੇ ਪੁਰਸ਼ਾਂ ਦਾ, ਜਿਹੜੇ ਪ੍ਰਾਣੀਆਂ ਦਾ ਉਸ ਵਾਹਿਗੁਰੂ ਦੇ ਨਾਮ ਮਿਲਾਪ ਹੋ ਜਾਂਦਾ ਹੈ, ਜਿਨ੍ਹਾਂ ਤੇ ਕਿਰਪਾ ਹੋ ਜਾਂਦੀ ਹੈ ਉਸ ਵਾਹਿਗੁਰੂ ਦੀ, ਹਰ ਜੇਠ ਰੰਗੀਲਾ ਤਿਸ ਧਨੀ, ਉਹਨਾਂ ਦੇ ਲਈ ਜੇਠ ਦਾ ਮਹੀਨਾ ਬੜੀ ਗਰਮੀ ਵਾਲਾ ਤੇ ਤਪਸ ਵਾਲਾ ਹੁੰਦਾ ਹੈ, ਪਰ ਉਹਨਾਂ ਦੇ ਲਈ ਵੀ ਰੰਗੀਲਾ ਬਣ ਜਾਂਦਾ ਹੈ, ਰੰਗੀਨ ਯਾਨੀ ਆਨੰਦਮਈ ਬਣ ਜਾਂਦਾ ਹੈ। ਜਿਸ ਕੇ ਭਾਗ ਮਥਨ, ਜਿਨ੍ਹਾਂ ਦੇ ਵੱਡੇ ਭਾਗ ਬਣ ਜਾਂਦੇ ਹਨ। ਵੱਡੇ ਭਾਗ ਬਣਾਉਣ ਦੇ ਲਈ ਕੀ ਕਰਨਾ ਭਲਿਓ? ਜਿਵੇਂ ਹੁਣ ਆਪਾਂ ਬੈਠੇ ਹਾਂ ਸੰਗਤ ਦੇ ਵਿੱਚ, ਸੰਗਤ ਦੇ ਵਿੱਚ ਬੈਠ ਕੇ ਗੁਰੂ ਦੇ ਨਾਮ ਦੇ ਨਾਲ ਜੁੜਨਾ, ਸੱਚ ਦੇ ਨਾਲ ਜੁੜਨਾ, ਗੁਣਾਂ ਦੀ ਖੋਜ ਕਰਕੇ ਗੁਣਾਂ ਨੂੰ ਜ਼ਿੰਦਗੀ ਦੇ ਵਿੱਚ ਲੈ ਕੇ ਆਉਣਾ। ਪਾਤਸ਼ਾਹ ਜੀ ਕਹਿੰਦੇ, ਪੂਰਬ ਕਰਮ ਔਂਕਰ ਜਬ ਪ੍ਰਗਟੇ, ਭਇਓ ਪੁਰਖ ਰਸਕ ਬਿਰਾਗੀ। ਮਿਟਿਓ ਅੰਧੇਰ ਮਿਲਤ ਹਰ ਨਾਨਕ, ਜਨਮ ਜਨਮ ਕੀ ਸੋਈ ਜਾਗੀ। ਤੇਰੇ ਜਿਹੜੇ ਪੂਰਬਲੇ ਕਰਮਾਂ ਦਾ ਜਿਹੜਾ ਤੇਰਾ ਫਲ ਆ, ਤੇਰੇ ਸੰਸਕਾਰ ਜਾਗ ਪੈਣਗੇ ਨਾ, ਤੇਰੇ ਇਹ ਕਲਾ ਵਾਪਰ ਸਕਦੀ ਆ। ਗੁਰੂ ਪਾਤਸ਼ਾਹ ਜੀ ਕਹਿੰਦੇ, ਪੂਰਬ ਕਰਮ ਔਂਕਰ ਜਬ ਪ੍ਰਗਟੇ, ਭੇਟਿਓ ਪੁਰਖ ਰਸਕ ਬੈਰਾਗੀ। ਤੂੰ ਗੁਰੂ ਅੱਗੇ ਕਿਰਪਾ ਕਰਿਆ ਕਰ, ਗੁਰੂ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਿਆ ਕਰ, ਸੱਚੇ ਪਾਤਸ਼ਾਹ ਮੈਨੂੰ ਕਿਰਪਾ ਬਖਸ਼ੋ ਤਾਂ ਕਿ ਮੇਰੇ ਪੂਰਬਲੇ ਕਰਮ ਜਿਹੜੇ ਸੰਸਕਾਰ ਹੈ ਉਹ ਚੰਗੇ ਬਣ ਜਾਣ, ਉਹਨਾਂ ਦਾ ਮੈਨੂੰ ਫਲ ਮਿਲੇ, ਆਉਣ ਵਾਲੇ ਕਰਮ ਵੀ ਮੇਰੇ ਚੰਗੇ ਬਣ ਜਾਣ। ਤੇ ਗੁਰੂ ਪਾਤਸ਼ਾਹ ਜੀ ਜਦੋਂ ਕਿਸੇ ਤੇ ਤਰੁੱਠਦੇ ਆ ਨਾ, ਜੇ ਤੂੰ ਉਹਦਾ ਪੱਲਾ ਫੜੇਗਾ ਤਾਂ ਹਰ ਸੱਜਣ ਦਾਵਣ ਲੱਗਿਆ ਕਿਸੇ ਨਾ ਦਈਂ ਬੰਨ, ਫਿਰ ਉਹ ਕਿਸੇ ਦੇ ਉਹਨੂੰ ਕੋਈ ਬੰਨ ਨਹੀਂ ਸਕਦਾ। ਪਰ ਕਿਹਦੇ ਲੜ ਲੱਗਣਾ ਪੈਣਾ? ਜਿਹਦੇ ਅੱਗੇ ਸਾਰੀ ਦੁਨੀਆ ਨਮਸਕਾਰ ਕਰਦੀ ਹੈ। ਇੱਥੇ ਮੈਂ ਇੱਕ ਹੋਰ ਗੱਲ ਕਰਦਾ ਜਾਵਾਂ। ਇਸ ਦੁਨੀਆ ਦੇ ਉੱਤੇ ਆਪੋ ਬਣੇ ਬੈਠੇ ਬਹੁਤ ਗੁਰੂ ਹੈ, ਇਹਨਾਂ ਨੇ ਤੁਹਾਨੂੰ ਕੁਛ ਨਹੀਂ ਦੇਣਾ। ਗੁਰੂ ਕਦੇ ਬੇਇਨਸਾਫੀ ਦੇਖਦਾ ਨਹੀਂ ਹੈ। ਗੁਰੂ ਧਰਤੀ ਤੇ ਪਾਪ ਹੁੰਦਾ ਕਦੇ ਦੇਖ ਨਹੀਂ ਸਕਦਾ, ਜਿਹੜਾ ਸੱਚਾ ਗੁਰੂ ਹੁੰਦਾ। ਤੇ ਅੱਜ ਦੇ ਗੁਰੂ ਜਿਹੜੇ ਬਣੇ ਆ, ਦੁਨੀਆ ਤੇ ਬਹੁਤ ਕੁਛ ਹੋ ਰਿਹਾ, ਕਦੇ ਇਹਨਾਂ ਨੇ ਹਾਂ ਦਾ ਨਾਅਰਾ ਨਹੀਂ ਮਾਰਿਆ ਅੱਜ ਤੱਕ। ਇਹ ਸਿਰਫ ਆਪਣੀਆਂ ਦੁਕਾਨਾਂ ਚਲਾਉਂਦੇ ਹਨ। ਤਾਂ ਕਰਕੇ ਗੁਰੂ ਪਾਤਸ਼ਾਹ ਮਹਾਰਾਜ ਸਾਡੇ ਤੇ ਬਖਸ਼ਿਸ਼ ਕਰਕੇ ਦੱਸਦੇ ਹਨ ਕਿ ਹੇ ਭਲਿਆ, ਜੇ ਤੂੰ ਜ਼ਿੰਦਗੀ ਦੇ ਵਿੱਚ ਆਨੰਦ ਚਾਹੁੰਦਾ, ਹਰ ਜੇਠ ਜੜੰਦਾ ਲੋੜੀਏ, ਜਿਸ ਅੱਗੇ ਸਭ ਨੇ ਵੰਨ, ਉਸ ਵਾਹਿਗੁਰੂ ਪ੍ਰਮਾਤਮਾ ਦੇ ਨਾਲ ਜੁੜ, ਜਿਹਨੂੰ ਸਾਰੀ ਦੁਨੀਆ ਨਮਸਕਾਰ ਕਰਦੀ ਹੈ, ਜਿਹਦੇ ਹੁਕਮ ਦੇ ਵਿੱਚ ਸਾਰਾ ਕੁਛ ਵਾਪਰ ਰਿਹਾ। ਅੱਜ ਇੰਨੀਆਂ ਕੁ ਵਿਚਾਰਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਸੀ। ਆਪ ਜੀ ਦੇ ਨਾਲ ਬਾਣੀ ਦੀਆਂ ਵਿਚਾਰਾਂ ਕਰਦੇ ਸਮੇਂ ਅਨੇਕਾਂ ਹੀ ਪ੍ਰਕਾਰ ਦੀਆਂ ਗਲਤੀਆਂ ਹੋ ਗਈਆਂ ਹੋਣੀਆਂ। ਆਪਾਂ ਨੇ ਅਣਜਾਣ ਬੱਚੇ ਸਮਝ ਕੇ ਗੁਰੂ ਪਿਆਰੀ ਸੰਗਤ ਜੀਓ ਮਾਫ ਕਰ ਦੇਣਾ। ਆਪ ਜੀ ਵੱਡੇ ਭਾਗਾਂ ਵਾਲੇ ਹੋ ਜੋ ਬਾਣੀ ਦੀਆਂ ਗੱਲਾਂ ਨੂੰ ਸੁਣ ਰਹੇ ਹੋ, ਤੇ ਗੁਰੂ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ, ਸੱਚੇ ਪਾਤਸ਼ਾਹ ਅੱਗੇ ਤੋਂ ਬਾਣੀ ਪੜ੍ਹਨ ਦਾ ਬਲ ਬਖਸ਼ਣਾ, ਬਾਣੀ ਤੇ ਵਿਚਾਰਾਂ ਕਰਨ ਦੀ ਵਿਵੇਕ ਬੁੱਧੀ ਬਖਸ਼ਣੀ, ਹੋਈਆਂ ਗਲਤੀਆਂ ਤੋਂ ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।